ਸਰਦਾਰ ਨਵਦੀਪ ਸਿੰਘ ਜੀ ਜਲਵੇੜਾ ওয়াਟਰ ਕੈਨਨ ਵਾਲੇ ਜਿਨ੍ਹਾਂ ਨੂੰ ਭਾਰਤੀ ਹਕੂਮਤਾਂ ਨੇ ਬਹੁਤ تشद्दਦ ਕੀਤਾ ਤੇ ਬਹੁਤ ਹੀ ਜਿਆਦਾ ਸਮਾਹਰਾਸ ਦੇ ਵਿੱਚ ਰੱਖਿਆ ਜਿਨ੍ਹਾਂ ਨੇ ਕਾਫੀ ਲੰਮੇ ਸ਼ੋਗਿਆਂ ਤੋਂ ਕਿਸਾਨੀ ਦੇ ਨਾਲ-ਨਾਲ ਹੋਰ ਸਮਾਜ ਵਾਸਤੇ ਪੰਜਾਬ ਵਾਸਤੇ ਤੇ ਕੌਮ ਵਾਸਤੇ ਸੰਘਰਸ਼ ਵਿਢਿਆ ਆ ਉਹ ਤੁਹਾਨੂੰ ਆਪਣੇ ਵਿਚਾਰਾਂ ਦੇ ਨਾਲ 5 ਮਿੰਟ 5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ ਉਹਨਾਂ ਤੋਂ ਬਾਅਦ ਸਤਕਾਰਯੋਗ ਸ਼ਖਸ਼ੀਅਤ ਪੰਥ ਦੀ ਬਾਬਾ ਰਾਜਾ ਰਾਮ ਸਿੰਘ ਜੀ ਉਹ ਵੀ ਸਟੇਜ ਦੇ ਨੇੜੇ ਆ ਜਣ ਉਹਨਾਂ ਨੇ ਵੀ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ ਹੁਣ ਬੇਨਤੀ ਹੈ ਨਵਦੀਪ ਸਿੰਘ ਜੀ ਜਲਵੇੜਾ ਸਾਹਿਬ ਅਕਾਲ ਪੁਰਖ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ 파ਰਥ ਵਸੇ ਮੈਂ ਉੱਜੜਾਂ ਜਦੋਂ ਅਸੀਂ ਇਹਨਾਂ ਰਾਹਾਂ ਤੇ ਤੁਰਦੇ ਆ ਇਸ ਰਾਹ ਦੇ ਉੱਤੇ ਤਸੀਹੇ ਵੀ ਨੇ ਜੇੜਾ ਵੀ ਨੇ ਬਹੁਤ ਔਕੜਾਂ ਨੇ ਪਰਿਵਾਰ ਵਿਛੜ ਜਾਂਦੇ ਨੇ ਚੁੱਲਿਆਂ 'ਚ ਕਾਹ ਉੱਗ ਜਾਂਦੇ ਨੇ ਵੰਸ਼ ਤੱਕ ਖਤਮ ਹੋ ਜਾਂਦੇ ਨੇ ਪਰ ਜਿਹੜਾ ਇਸ ਰਾਹ ਤੇ ਤੁਰ ਪੈਂਦਾ ਆ ਉਹਨੂੰ ਅਕਾਲ ਪੁਰਖ ਆਪ ਨੇੜੇ ਲਾਉਂਦਾ ਆ ਗੁਰੂ ਨੇੜੇ ਲਾਉਂਦਾ ਆ ਸੰਗਤ ਨੇੜੇ ਲਾਉਂਦੀ ਆ ਕੋਮ ਨੇੜੇ ਲਾਉਂਦੀ ਆ ਤੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਦਿਖਾਤਾ ਐਡਾ ਵੱਡਾ ਇਕੱਠ ਕਰਕੇ ਵੀ ਅਸੀਂ ਭਾਈ ਸਾਹਿਬ ਅਮਰਿਤਪਾਲ ਸਿੰਘ ਜੇ ਨਾਲ ਹਾਂ ਤੱਕੜੇ ਰਹੋ ਪੰਜਾਬੀਓ ਤੱਕੜੇ ਹੋ ਕੇ ਹੰਬੜਾ ਮਾਰੋ ਆਉਣੇ ਆਉਣੇ ਵਾਲਾ ਟਾਈਮ 2027 ਥੋਡੀ ਆ ਜੈ ਜ਼ੁਲਮ ਸਿੱਖਾਂ ਦੇ ਬੱਚਿਆਂ ਨੇ ਸਹਿਣਾ ਆ ਜੈ ਜ਼ੁਲਮ ਪੰਥਦਰਦੀਆਂ ਨੇ ਸਹਿਣਾ ਆ ਜੈ ਜ਼ੁਲਮ ਪੰਥ ਦੀ ਗੱਲ ਕਰਨ ਵਾਲਿਆਂ ਨੇ ਸਹਿਣਾ ਆ ਫਿਰ ਸਰਕਾਰਾਂ ਵੀ ਪੰਥਦਰਦੀਆਂ ਦੀਆਂ ਹੋਣੇ ਚਾਹੀਦੀਆਂ ਨੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਨੇ ਆ ਬਿੱਤਾ ਘੜੇ ਹੋ ਜੋ ਆਪਣੇ ਪਿੰਡਾਂ ਚ ਕੱਲੇ ਕੱਲੇ ਨੌਜਵਾਨ ਨੇ ਲੀਡਰ ਬਣ ਕੇ ਜ਼ਿੰਮੇਵਾਰੀ ਨਿਭਾਉਣੀ ਆ ਠੀਕ ਹੈ ਨਾ ਸੱਥਾਂ ਦੇ ਅੰਦਰ ਗੱਲਾਂ ਕਰਨੀਆਂ ਨੇ ਤੁਸੀਂ ਜਿੱਥੇ ਵੀ ਵਿਛਰਦੇ ਹੋ ਇੱਕ ਹੈ ਜੀ ਲਹਿਰ ਕਲਾ ਦੇਣੀ ਆ ਵੀ 2027 ਦੇ ਅੰਦਰ ਅੱਪਾ ਸੀਐਮ ਬਣਾ ਕੇ ਭਾਈ ਅਮਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ ਭਾਈ ਸਾਹਿਬ ਨੂੰ 2 ਸਾਲ ਹੋ ਗਏ ਅੰਦਰ ਓਕਾਦੇ ਲਈ ਅੰਦਰ ਨੇ ਥੋਡੀਆਂ ਨਸਲਾਂ ਨੂੰ ਬਚਾਉਣ ਲਈ ਠੀਕ ਹੈ ਉਹਨਾਂ ਨੇ ਵਹੀਰ ਕੱਢੀ ਗੁਰੂ ਨਾਲ ਜੋੜਦੇ ਸੀ ਇਸ ਕਰਕੇ ਅੰਦਰ ਨੇ ਉਹ ਬੱਚਿਆਂ ਨੂੰ ਨਸਿਆਂ ਤੋਂ ਬਾਹਰ ਕਰਦੇ ਸੀਗੇ ਸਰਕਾਰਾਂ ਤੋਂ ਜਰਿਆ ਨਹੀਂ ਗਿਆ ਇਸ ਕਰਕੇ ਉਹਨਾਂ ਨੂੰ ਜੇੜਾਂ ਦੇ ਅੰਦਰ ਕਰਤਾ ਯੂਪਾ ਲਾਤੀ ਉਹਨਾਂ ਦੇ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਯੂਪੀਏ ਲੱਗ ਗਈ ਉਹਨਾਂ ਤੇ ਆ ਯੂਪੀ ਪੀਏ ਲੱਗ ਗਈ ਹੈ ਨਾ ਜਿਹੜੀ ਆ ਸੰਕੇਤ ਦਿੰਦੀ ਆ ਵੀ ਥੋੜਾ ਸੂਰਮਾ ਇੰਡੀਆ ਸਟੇਟ ਦੇ ਅੱਗੇ ਝੁਕਿਆ ਨਹੀਂ ਹੈਗਾ ਉਹ aktivit ਚੜਦੀ ਕਲਾ ਚ ਪਹਿਲਾਂ ਵੀ ਚੜਦੀ ਕਲਾ ਚ ਸੀਦੇ ਤੇ ਅੱਗੇ ਵੀ ਚੜਦੀ ਕਲਾ ਚ ਰਹਿਣਗੇ ਬਸ ਤਾਕੜੇ ਹੋ ਕੇ ਜ਼ਿੰਮੇਵਾਰੀਆਂ ਨਿਭਾਓ ਬਾਪੂ ਜੀ ਦੇ ਨਾਲ ਮੋਡਾ ਮੋਡੇ ਨਾਲ ਮੋਡਾ ਲਾ ਕੇ ਆਪਾਂ ਸਾਰਿਆਂ ਨੇ ਚੱਲਣਾ ਆ ਵਾਹਿਗੁਰੂ ਨੇ ਸਾਨੂੰ ਦੁਆਰਾ ਸਪੇਸ ਦਿੱਤੀ ਆ ਇਸ ਸਪੇਸ ਨੂੰ ਛੱਡਣਾ ਨਹੀਂ ਹੈਗਾ ਕਿਉਂਕਿ ਬਾਬਾ ਜੀ ਰਾਜ ਬਿਨਾਂ ਨਾ ਧਰਮ ਚੱਲੇ ਧਰਮ ਬਿਨਾਂ ਸਭ ਬਲਾ ਮਲਾ ਹੈ ਤਕੜੇ ਹੋ ਤੁਸੀਂ ਬਹੁਤ ਚੜਦੀ ਕਲਾ ਵਾਲੀ ਕੌਮ ਆ ਠੀਕ ਹੈ ਵਾਹਿਗੁਰੂ ਦੇ ਕਰੂਗਾ ਆਪਾਂ ਫਾਕੇ ਕਰਾਂਗੇ 2027 ਨੂੰ ਬਾਕੀ ਨਮਾਣੇ ਜੀ ਬੱਚਿਆਂ ਬੋਲਦੇ ਹੋਏ ਕੋਈ ਉੱਚਾ ਨੀਮਾ ਬੱਡ ਬੋਲਿਆ ਗਿਆ ਹੋਵੇ ਆ ਤੇ ਮਾਫੀ ਹੋਗਾ ਸੰਗਤ ਮਾਫ ਕਰੇ ਗੱਜ ਕੇ ਫਤੇ ਜ਼ਰੂਰ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ